ਜਦੋਂ ਬਾਈ ਦੀਪ ਸਿੱਧੂ ਨੇ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਨਾ, ਤਾਂ ਉਹਨੂੰ ਫੇਲ ਕਰਨ ਵਾਸਤੇ ਤਲਵਾੜੇ ਨਾਂ ਦਾ ਗਦਾਰ ਬਾਦਲਾਂ ਨੇ ਉਹਦੇ ਨਾਲ ਰਲਾਇਆ, ਠੀਕ ਹੈ ਜੀ। ਉਸ ਬੰਦੇ ਨੇ ਬਾਈ ਦੀਪ ਦੀਆਂ ਮੁਖਬਰੀਆਂ ਕੀਤੀਆਂ, ਸਾਰਾ ਕੁਝ ਕੀਤਾ। ਦੀਪ ਬਾਈ ਨੂੰ ਸ਼ਹੀਦ ਕਰਾਉਣ ਤੋਂ ਬਾਅਦ 'ਚ ਉਹ ਬੰਦੇ ਨੇ ਜਥੇਬੰਦੀ ਦੀ ਕਮਾਨ ਆਪਣੇ ਹੱਥਾਂ 'ਚ ਸਾਂਭਣੀ ਚਾਹੀ ਵੀ ਕਿਸੇ ਤਰੀਕੇ ਜਥੇਬੰਦੀ ਨੂੰ ਜਿਹੜਾ ਪੰਜਾਬ ਦੀਆਂ, ਭਾਰਤ ਦੀਆਂ ਸਿਆਸੀ ਪਾਰਟੀਆਂ ਦੇ ਅਧੀਨ ਕੀਤਾ ਜਾ ਸਕੇ। ਪਰ ਅਵਤਾਰ ਸਿੰਘ ਖੰਡੇ ਹੁਣੀ ਇਸ ਗੱਲ ਨੂੰ ਸਮਝਦੇ ਸੀ, ਇਸ ਕਰਕੇ ਉਹਨਾਂ ਨੇ ਇਸ ਬੰਦੇ ਦੇ ਪੈਰ ਨਹੀਂ ਲੱਗਣ ਦਿੱਤੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਭਾਊ ਦੀ ਚੰਗੀ ਤਰ੍ਹਾਂ ਚੜ੍ਹਦੀ ਕਲਾ ਹੋਈ ਆ ਤੇ ਇਹਨਾਂ ਨੇ ਮੁੜ ਕੇ ਆਹ ਜਿਹੜਾ ਗ੍ਰਿਫਤਾਰੀ ਵਾਲਾ ਕੰਮ ਜਿੱਦਣ ਹੋਇਆ, ਉਸ ਦਿਨ ਫਿਰ ਇਹਨਾਂ ਨੇ ਲੱਭੇ ਜਥੇਬੰਦੀ ਜੋ ਕੱਚੇ ਬੰਦੇ, ਕੋਈ ਸੁਤੰਤਰ ਸੰਧੂ, ਕੋਈ ਹਰੀਨੌ ਵਾਲਾ ਗੁਰਪ੍ਰੀਤ, ਇਹ ਬੰਦੇ ਸਾਰੇ ਇਹਨਾਂ ਨੇ ਕੱਚੇ ਲੱਭੇ ਤੇ ਉਦਣ ਹੀ ਐਂਟਰੀ ਹੋਈ ਸੁਖਜੀਤ ਖੋਸੇ ਦੀ ਇਹ ਸਾਰੇ ਕੰਮ 'ਚ, ਤੇ ਉਦਣ ਤੋਂ ਇਲਜ਼ਾਮ ਤਰਾਸ਼ੀਆਂ ਤੇ ਸਾਰਾ ਕੁਝ ਸ਼ੁਰੂ ਹੋ ਗਿਆ। ਪਹਿਲਾਂ ਇਹੀ ਬੰਦਾ ਸਾਰਿਆਂ ਨੂੰ ਚੰਗਾ ਲੱਗਦਾ ਸੀ।